ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਮਜੀਠੇ ਦੇ ਬਾਹਰ-ਬਾਹਰ ਜਿਹੜਾ ਵੀਰ ਜੀ ਉਹਨਾਂ ਦਾ ਡੇਰਾ ਹੈ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਹ ਦੋ ਗੱਭਣ ਗਾਵਾਂ ਤੁਹਾਨੂੰ ਦਿਖਾਉਣੀਆਂ ਤੇ ਆ ਤਿੰਨ ਤੁਹਾਨੂੰ ਸੂਈਆਂ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ।
ਨਵੇਂ ਸਾਲ ਦੀਆਂ ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ ਜੀ।
ਤੁਹਾਨੂੰ ਵੀ ਮੁਬਾਰਕਾਂ ਜੀ।
ਸਾਰੇ ਵੀਰੇ ਭਰਾਵਾਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਜੀ।
ਠੀਕ ਹੈ, ਅੱਜ ਫਿਰ ਨਵੇਂ ਸਾਲ ਵਾਲੇ ਦਿਨ ਵੀਡੀਓ ਬਣਾਉਂਦੇ ਤੁਹਾਡੀ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦੇ ਕਰੀ ਆਪਣਾ।
ਗੁਰਵਿੰਦਰ ਸਿੰਘ।
ਹਾਂਜੀ।
BPO Majitha, district Amritsar.
ਤੇ ਜ਼ਿਲ੍ਹਾ ਅੰਮ੍ਰਿਤਸਰ।
ਮੋਬਾਈਲ ਨੰਬਰ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ।
ਡਿਸਟ੍ਰਿਕਟ, ਮੋਬਾਈਲ ਨੰਬਰ 9501155174।
ਠੀਕ ਹੈ ਜੀ।
ਹਾਂਜੀ।
ਚਲੋ ਸ਼ੁਰੂਆਤ ਫਿਰ ਆਪਾਂ ਜਿਹੜੀ ਆ ਸਾਹੀਵਾਲ ਚ ਹੀ ਆ, ਜਿਹੜੀ ਸਭ ਤੋਂ ਪਹਿਲੇ ਨੰਬਰ ਤੇ ਚੰਗੀ ਸਾਂਭੀ ਸੁੰਭੀ ਆ। ਜਿਹੜੀਆਂ ਅੱਜ ਵੈੜਾਂ ਵੀਰ ਜੀ ਉਹਨਾਂ ਕੋਲ ਸਾਰੀਆਂ ਜਿਹੜੀਆਂ ਵਾ ਚੰਗੇ ਰੰਗ ਰੂਪ ਵਾਲੀਆਂ ਤੇ ਚੰਗੇ ਕੱਦ ਵਜਨ ਵਾਲੀਆਂ ਵਾ। ਠੰਡੀ ਧੀਰੀ ਆ ਉਸ ਤਰ੍ਹਾਂ ਪੂਰੀ, ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ ਆ। ਕਿੰਨਵਾਂ ਸੂਆ ਹੋਊਗਾ ਵੀਰ ਜੀ ਇਹਦਾ?
ਵੀਰ ਜੀ, ਇਹ ਦੂਸਰੇ ਸੂਏ ਜੀ ਐਤਕੀ।
ਬੜੀ ਸਾਂਭੀ ਆ ਕਿਸੇ ਵੀਰ ਨੇ, ਚੰਗੀ ਰੀਝ ਨਾਲ।
ਐ ਗੁੰਦੀ ਸੀ ਉਹ ਵੱਛੀ।
ਪੂਰੀ ਗੁੰਦਮੀ, ਇਹਦੇ ਮਗਰ ਵੀ ਵੱਛੀ ਜੇ?
ਹਾਂਜੀ, ਵੱਛੀ ਜੇ ਮਗਰ ਵੀ।
ਆਹ ਵੱਛੀ ਜੀ। ਠੀਕ ਹੈ ਜੀ। ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਵੀਰ ਜੀ, ਦੁੱਧ ਇਹਦੇ ਥੱਲੇ 12-13 ਲੀਟਰ ਆ।
ਅੱਛਾ।
ਅਸੀਂ 10 ਹੀ ਕਵਾਂਗੇ ਵੀਰ ਜੀ ਤੁਹਾਨੂੰ।
ਲਿਆਓ ਫਿਰ ਤੋਰੋ।
ਤੇ ਦੋਵੇਂ ਟਾਈਮ ਚਵਾ ਕੇ ਤਸੱਲੀ ਨਾਲ ਵੀਰ ਜੀ ਦਵਾਂਗੇ।
ਠੀਕ ਹੈ ਜੀ। ਪੱਕਾ ਦੁੱਧ ਜਿਹੜਾ ਕਹਿੰਦਾ ਕਿ 10 ਕਿਲੋ ਦੱਸਾਂਗੇ।
ਬਾਕੀ ਦੁੱਧ ਸਾਂਭੂਗਾ ਕੋਈ ਹੋਰ ਵਧੂਗੀ ਜੀ ਦੁੱਧ।
ਬਾਕੀ ਅੱਗੇ ਕਿਸੇ ਵੀਰ ਨੇ ਪੂਰੀ ਸਾਂਭੀ ਆ ਤੇ। ਲੈ ਆਓ ਵੀਰ ਜੀ। ਬੜੀ ਪਿਆਰੀ ਜੀ ਗਾਂ ਵਾ ਜਿਹੜੀ।
ਮੁੱਲ ਵੀ ਵੀਰ ਜੀ ਜਾਇਜ਼ ਹੀ ਕਰਾਂਗੇ ਜੀ।
ਪੂਰੀ ਰਾਜੀ ਆ ਜਿਹੜੀ, ਮਗਰ ਇਹਦੇ ਵੱਛੀ ਆ, 20 ਕੁ ਦਿਨਾਂ ਦੀ ਸੂਈ ਆ। 10 ਕਿਲੋ ਦੁੱਧ ਜਿਹੜਾ ਹੁਣ ਕਹਿੰਦੇ ਕਿ ਮੌਕੇ ਤੇ ਹੈਗਾ।
12 ਕਿਲੋ ਹੀ ਆ, ਆਪਾਂ 10 ਹੀ ਕਹਿੰਦੇ ਆ ਤੁਹਾਨੂੰ ਜੀ।
ਠੀਕ ਹੈ ਜੀ। ਵੱਛੀਆਂ ਦੋਵੇਂ ਡਿੰਗੀ ਜਾਂਦੀਆਂ। ਕੀ ਰੱਖੀਏ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਵੀਰ ਜੀ, ਮੁੱਲ ਜਿੰਨਾ ਮਰਜ਼ੀ ਭਾਵੇਂ ਆਪਾਂ ਕਰੀਏ 40, ਭਾਵੇਂ ਕਰੀਏ 45, 35,000 ਦੀ ਦੇ ਦਾਂਗੇ ਜੀ।
ਅੱਛਾ।
ਹਾਂਜੀ, ਉਹਦੇ ਵਿੱਚੋਂ ਮਾਣ ਤਾਣ ਕਰ ਦਾਂਗੇ।
ਕਿੰਨਾ?
ਕਰ ਦਾਂਗੇ, ਹਜ਼ਾਰ ਖੰਡ ਦੇ ਦਾਂਗੇ।
ਠੀਕ ਹੈ, ਚਲੋ ਮੌਕੇ ਤੇ ਹੋਰ ਕਰ ਦਿਓ ਮਾਣ ਤਾਣ, ਫੋਨ ਕੋਈ ਲਾਵੇ ਹਨਾ। ਠੀਕ ਹੈ।
ਹਾਂਜੀ, ਹਾਂਜੀ।
ਗਾਂ ਤੇ ਆ ਵੀ ਪੂਰੀ ਰਾਜੀ ਰੂਜੀ ਜੀ।
ਆ ਵੀ ਸ਼ੈੱਡ ਵਾਲੀ ਵੀਰ ਜੀ ਵੱਛੀ ਏ। ਜਿੰਨਾਂ ਕੋਲ ਲਈ ਉਹਨਾਂ ਕੋਲ ਸੇਵਾ ਨਹੀਂ, ਉਹਨਾਂ ਕੋਲ ਦੁੱਧੋਂ ਨਹੀਂ ਪਹਿਲੋਂ ਤੁਰੀ।
ਅੱਛਾ।
ਹਾਂਜੀ, ਦੁੱਧ ਕਹਿੰਦੇ ਸੀ ਪਿਛਲੇ ਸੂਏ ਦਿੰਦੀ ਰਹੀ, 20 ਤੋਂ ਪਲੱਸ ਹੀ ਦਿੰਦੀ ਰਹੀ ਜੋ।
ਅੱਛਾ।
ਐਤਕੀ ਉਹਨਾਂ ਕੋਲ ਦੁੱਧੋਂ ਨਹੀਂ ਜੇ ਤੁਰੀ।
ਠੀਕ ਆ।
ਆਪਣੇ ਕੋਲ ਪਰਸੋਂ ਦੀ ਆਈ ਜੋ, ਉਦੋਂ 8 ਲੀਟਰ, ਹੁਣ 10 ਤੋਂ ਬਾਹਰ ਹੀ ਦੁੱਧ।
ਅੱਛਾ, ਹੁਣ ਮਤਲਬ ਵਧਣ ਡੈ ਪਈ ਆ।
ਹਾਂਜੀ, ਦੁੱਧ ਤੋਂ 10।
ਤੇ ਇਹਦੇ ਮਗਰ ਵੱਛੀ ਜੇ?
ਹਾਂਜੀ ਹਾਂਜੀ, ਵੱਛੀ ਜੇ।
ਇਹ ਵੀ ਠੰਡੀ ਧੀਰੀ ਆ, ਇਹਦੇ ਵੀ ਥਣ ਤੁਹਾਨੂੰ ਇੱਕ ਵਾਰੀ ਲਾਗੇ ਤੇ
ਗਾਂਹ ਨੂੰ ਜੇ ਚੱਡਾ ਇਹਦਾ ਸਾਰਾ।
ਇਹਦੇ ਮਗਰ ਵੱਛੀ ਬੜੀ ਪਿਆਰੀ ਆ।
ਇਹਦੇ ਮਗਰ ਵੱਛੀ ਜੇ।
ਹਾਂ, ਦੇਖ ਸਕਦੇ, ਚੰਗੀ ਹਾਈਟ ਆ ਵੱਛੀ ਦੀ। ਆਹ ਵਾਲੀ ਵੱਛੀ ਜੇ ਇਹਦੇ ਮਗਰ। ਤੋਰ ਦੋ ਜੀ।
ਬਾਕੀ ਕਈ ਵਾਰੀ ਸੱਜਰ ਡੰਗਰ ਦੁੱਧੋਂ ਤੁਰਦੇ ਨਹੀਂ ਆ, ਕਈ ਵਾਰੀ ਹੋ ਜਾਂਦੇ ਵਾਧੇ ਘਾਟੇ ਕਈ।
ਹਾਂਜੀ, ਦੁੱਧ ਬਹੁਤ ਵੀਰ ਜੀ ਪਿਛਲੇ ਸੂਏ ਦਿੱਤਾ ਜੀ ਇਹਨੇ ਜੀ।
ਅੱਛਾ,
ਐਤਕੀ ਉਹਨਾਂ ਕੋਲ ਦੁੱਧੋਂ ਨਾ ਸਾਂਭ ਨਹੀਂ ਜੀ ਉਹਨਾਂ ਦੀ ਹੋਈ ਜੀ।
ਠੀਕ ਹੈ।
ਅਜੇ ਤਾਜ਼ੀ ਸੂਈ 20 ਕੁ ਦਿਨਾਂ ਦੀ ਸੂਈ ਜੀ।
ਸਾਂਭੀ ਸੁੰਭੀ ਤੇ ਉਤਰਾਂ ਪੂਰੀ ਆ ਵੈਸੇ ਤੇ,
ਆ ਵੇਖੋ ਬੱਚੀ ਦਾ ਪੂਰਾ ਕਰ ਜੀ ਤੇ
ਪੂਰੇ ਚੰਗੇ ਬੋਡੀ weight ਵਾਲੀ ਹੈ। ਆਹ ਵੱਛੀ ਜਿਹੜੀ ਇਹਦੀ ਆਹ ਡੱਬੀ। ਤੇ ਇਹਦਾ ਵੀਰ ਜੀ ਕੀ ਰੱਖੀਏ ਫਿਰ ਮੁੱਲ ਆਪਾਂ?
ਮੁੱਲ ਤੁਹਾਨੂੰ ਵੀ ਪਤਾ ਹੈ ਕਿੰਨੇ ਦੀ ਵੈੜ ਆ ਜੀ, ਘੱਟੋ ਘੱਟ ਵੀ 60-70 ਹਜ਼ਾਰ ਦੀ ਵੈੜ ਆ ਜੀ।
ਹਾਂਜੀ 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 ਹਾਂਜੀ।
ਮੁੱਲ ਆਪਾਂ ਇਹਦਾ ਵੀ ਲੈਣ ਦੇਣੀ ਆ ਜੀ ਵੀਰ ਜੀ, ਇਹਦਾ ਵੀ ਜਿੰਨਾ ਮਰਜ਼ੀ ਮੰਗੀਏ 35,000 ਦੀ ਦੇਵਾਂਗੇ ਵੀਰ ਜੀ।
ਕਿੰਨਾ? 35,000 ਦੀ ਦੇ ਦੋਗੇ?
ਹਾਂਜੀ, ਉਹਦੇ 'ਚ ਮਾਨਤਾਨ ਕਰਾਂਗੇ ਜੀ ਵੀਰ ਜੀ, ਦੋਵੇਂ ਟਾਈਮ ਚੋ ਕੇ ਦੇਵਾਂਗੇ ਆਪਾਂ ਜੀ।
ਦੁੱਧ 10 ਕਿਲੋ ਹੈਗਾ ਪੱਕਾ? ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਇਹ ਪਹਿਲਾਂ ਨੇ ਇਹ ਬੱਚੇ ਤੋਂ ਬਿਨਾਂ ਹੀ ਆ ਹਨਾ?
ਆਹ ਪਹਿਲਣ ਵੱਛੀ ਜੇ ਇਹ ਬੱਚੇ ਤੋਂ ਬਗੈਰ ਜੇ, ਇਹ ਬੱਚੇ ਦਾ ਸੂਈ ਤਾਜ਼ੀ ਹੈ ਦਾ ਮਹੀਨੇ ਤੋਂ ਥੋੜਾ ਜਿਹਾ ਵੱਧ ਜੀ ਇਹਨੂੰ।
ਠੀਕ ਹੈ। ਅੱਛਾ,
ਹਾਂਜੀ ਹਾਂਜੀ, ਪਹਿਲੇ ਸੂਏ ਵੱਛੀ, ਸ਼ੈਡ ਦੀ ਵੱਛੀ ਜੀ।
ਇਹਦੇ ਕੋਲ ਦੁੱਧ ਕਿੰਨਾ ਜੇ?
ਇਹ 'ਚ ਵੀਰ ਜੀ 10 ਕਿਲੋ ਪੱਕਾ ਮਿਣਵਾ ਦੁੱਧ ਜੀ।
ਲਿਆ ਫਿਰ ਤੋਰੋ ਇੱਕ ਵਾਰੀ ਇਹਨੂੰ। ਇਹ ਬੱਚੇ ਤੋਂ ਬਿਨਾਂ ਹੀ ਆ, ਇਹ ਵੀ ਪੂਰੀ ਰਾਜੀ ਆ ਜਿਹੜੀ, ਪੂਰੀ ਗੁੰਦਵੀਂ ਆ।
ਵੱਛੀ ਵੀ
ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ। ਆਹ ਦੇਖ ਸਕਦੇ, ਪ੍ਰਿੰਟ ਪ੍ਰਿੰਟ ਇਹਦਾ ਵੀ ਪੂਰਾ ਸਾਫ਼ ਹੈ।
ਅਜੇ ਪਹਿਲਣ ਵੱਛੀ ਵੀਰ ਜੀ ਇਹ।
ਪਹਿਲਾ ਸੂਆ ਹੀ ਹੈ ਜਿਹੜੀ, ਇਹ ਬੱਚੇ ਤੋਂ ਬਿਨਾਂ।
ਬਾਕੀ ਕਿੱਥੇ ਮਰਜ਼ੀ ਭਾਵੇਂ ਇੱਥੇ ਖਿਲਾਰ ਕੇ ਚੋ ਲਿਓ ਜੀ।
ਅੱਛਾ,
ਖੁੱਲੀਆਂ ਆਈਆਂ ਜੀ, ਸ਼ੈਡ ਤੋਂ ਖੁੱਲੀਆਂ, ਕੋਈ ਐਦਾਂ ਝੱਬੂ ਝੁੱਬੂ ਨਹੀਂ ਪਾਇਆ।
ਠੀਕ ਆ, ਚਲੋ ਲੈ ਜਾਓ। ਦੁੱਧ 10 ਕਿਲੋ ਜਿਹੜਾ ਇਹਦੇ ਕੋਲ ਵੀ ਕਹਿੰਦੇ ਜੀ ਹੈਗਾ। ਤੇ ਇਹਦਾ ਵੀਰ ਜੀ ਕੀ ਰੱਖੀਏ ਮੁੱਲ ਫਿਰ ਆਪਾਂ?
ਵੀਰ ਜੀ ਵੇਖ ਜਿੱਦਾਂ ਕਹੋਗੇ ਤੁਸੀਂ ਕਰ ਦਾਂਗੇ ਜੀ ਵੀਰ ਜੀ।
ਕਿੰਨਾ ਕਰ ਦਈਏ?
30,000 ਦੀ ਵੀਰ ਜੀ ਦੇ ਦਾਂਗੇ ਜੀ।
30,000 ਦੀ। ਚਲੋ ਮੌਕੇ ਤੇ ਥੋੜਾ ਬਹੁਤਾ ਹੋਰ ਕਰ ਦੋਗੇ?
ਕਿੰਨਾ ਤੁਸੀਂ ਕਹੋਗੇ ਦੱਸੋ ਜੀ।
2000 ਕਰ ਦਈਏ?
ਕਰ ਦਿਓ ਵੀਰ ਜੀ, ਹੋਰ ਕਰ ਦਾਂਗੇ ਵੀਰ ਜੀ ਯਾਰ, 27,000 ਦੀ ਦੇ ਦਾਂਗੇ ਜੀ।
28,000। ਅੱਛਾ, 27,000 ਦੀ ਦੇ ਦੋਗੇ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਹੁਣ ਇੱਕ ਆਹ ਗਾਂ ਗੱਭਣ ਆ ਗਈ ਹੈ ਨਾ, ਇਹਦਾ ਵੀ ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ ਜੀ। ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਜੇ?
ਵੀਰ ਜੀ, ਇਹ 20 ਤੋਂ 25 ਪਲੱਸ ਵਾਲੀ ਜੀ।
ਅੱਛਾ, 25 ਲੀਟਰ ਦੇ ਲਾਗੇ ਬੰਨੇ ਵਾਲੀ ਆ।
ਹਾਂਜੀ ਹਾਂਜੀ ਵੀਰ ਜੀ, ਦਿਨ ਹਜੇ 5-7 ਦਿਨ ਖੜਦੀ ਹੈ ਜੀ।
ਠੀਕ ਆ, ਚੰਗੀ ਤਿਆਰ ਹੋਣਾ ਵਾ ਜੇ ਇਹਨੇ।
ਹਾਂਜੀ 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 ਹਾਂਜੀ, ਤੀਸਰਾ ਸੂਆ ਜੀ ਅੱਗੇ।
ਤੀਸਰਾ ਸੂਆ ਜਿਹੜਾ ਇਹਨੇ ਸੂਣਾ। ਇਹ ਵੀ ਚੰਗੇ ਸੋਹਣੇ ਰੰਗ ਰੂਪ ਵਾਲੀ ਆ। ਲੈ ਜਾਓ ਜੀ।
ਤੇ ਇਹਦਾ ਕੀ ਰੱਖੀਏ ਵੀਰ ਜੀ ਫਿਰ ਮੁੱਲ ਆਪਾਂ?
ਵੀਰ ਜੀ, ਮੁੱਲ ਇਹਦਾ 60,000 ਦੀ ਦੇਵਾਂਗੇ ਵੀਰ ਜੀ ਇਹ।
ਇਹ 60,000 ਦੀ ਦੇ ਦੋਗੇ।
ਹਾਂਜੀ ਹਾਂਜੀ ਹਾਂਜੀ, ਕਰ ਦਾਂਗੇ ਵੀਰ ਜੀ।
ਚਲੋ ਕੋਈ ਵੀਰ ਫੋਨ ਲਾਵੇ ਨਾ, ਮਾਣ ਤਾਨ ਹੋਰ ਹੋ ਜਾਊਗਾ। ਠੀਕ ਹੈ ਜੀ।
ਆਹ ਵੀਰ ਜੀ ਜਰਸੀ ਜੇ।
ਇਹ ਵੀ ਪੰਜਾਬ ਵਾਲੀ ਜਰਸੀ ਆ ਜਿਹੜੀ, ਚੰਗੇ ਕੱਦ ਕਾਠ ਵਾਲੀ ਆ ਜਿਹੜੀ।
ਹਾਂਜੀ ਹਾਂਜੀ, ਗਾਂ ਵੱਡੀ ਜੀ ਵੀਰ ਜੀ, ਪਹਿਲੇ ਸੂਏ 18 ਲੀਟਰ ਦੁੱਧ ਭਰਿਆ ਜੀ ਨੇ ਜੀ।
ਅੱਛਾ, ਤਿਆਰ ਕੀ ਕਿੰਨਾ ਕੁ ਚਵਾ ਦੇ?
ਐਤਕੀ ਦੂਸਰੇ ਵੇਖੋ 20 ਤੋਂ ਪਲੱਸ ਹੀ ਜਾਊਗੀ ਜੀ।
ਲਿਆ ਫਿਰ ਤੋਰੋ ਇਹਨੂੰ ਵੀ।
ਦੇਣਾ ਜੀ 10 ਤੋਂ 15 ਦਿਨ ਖੜਦੀ ਜੀ।
10-15 ਦਿਨ ਖੜਦੀ ਆ ਹੱਲੇ। ਆਜੋ ਲੈ ਵੀਰ ਜੀ। ਇਹ ਵੀ ਠੰਡੀ ਧੀਰੀ ਆ ਜਿਹੜੀ, ਬਾਕੀ ਚੰਗੇ ਕੱਦ ਕਾਠ ਵਾਲੀ, ਚੰਗੀ ਸਾਂਭੀ ਸੁੰਭੀ ਆ ਜਿਹੜੀ ਇਹ ਵੀ। ਤੇ ਇਹਦਾ ਵੀਰ ਜੀ ਕੀ ਰੱਖੀਏ ਫਿਰ ਮੁੱਲ ਆਪਾਂ?
ਮੁੱਲ ਵੀਰ ਜੀ ਇਹਦਾ 55,000 ਜੀ।
55,000।
ਹਾਂਜੀ ਹਾਂਜੀ, ਕਰ ਦਾਂਗੇ ਵੀਰ ਜੀ, ਹਜ਼ਾਰ ਖੰਡ ਕਰ ਦਾਂਗੇ ਜੀ।
ਕਰਨਾ ਮਾਣ ਤਾਨ ਮੌਕੇ ਤੇ ਹੋਰ? ਕਿੰਨਾ?
ਬਾਕੀ ਵੀਰ ਜੀ ਜੇ ਕੋਈ ਜੋੜਾ ਇਕੱਠਾ ਕਰੂਗਾ ਉਹਨੂੰ 3000 ਮਾਨ ਕਰਾਂਗੇ ਹੋਰ।
ਅੱਛਾ ਚਲੋ। ਅੱਛਾ ਚਲੋ, ਕੋਈ ਫੋਨ ਲਾਵੇ ਇੱਕ ਵਾਰੀ, ਬਾਕੀ ਮਾਨ ਤੇ ਆਪੇ ਮੌਕੇ ਤੇ ਹੋ ਹੀ ਜਾਊਗਾ।
ਹਾਂਜੀ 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 ਹਾਂਜੀ, ਜੇ ਉਹਨਾਂ ਚੋਂ ਵੀ ਜੋੜਾ ਕਰੂਗਾ ਹੋਰ ਮਾਨ ਕਰ ਦਾਂਗੇ ਵੀਰ ਜੀ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਆ ਪਸ਼ੂ ਵੀਰ ਜੀ ਹੁਣ ਟੋਟਲ ਜਿਹੜੇ ਆ 5 ਵਿਕਾਊ ਕੀਤੇ ਆ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਵੇਚ ਚਾਖ ਕੇ, ਆਪਣੀ ਸਮਝਣਾ, ਆਪਣੀ ਚਵਾਈ ਕਰਕੇ ਫੇਰ ਹੀ ਖੜੇ ਜੀ।
ਚਵਾਈ ਕਰੇ ਪੂਰੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।